ਜੀ, ਕੀ ਨਾਂ ਆ, ਕੀ ਮਸਲਾ ਸਾਰਾ ਜੀ?
ਗੁਰਲਾਲ ਸਿੰਘ ਹੈ ਜੀ।
ਤੇ ਮੁੰਡੇ ਦਾ ਕੀ ਨਾਂ ਆ?
ਗੁਰਲਾਲ ਸਿੰਘ।
ਤੁਹਾਡਾ ਕੀ ਨਾਂ ਹੈ?
ਤਰਸੇਮ ਸਿੰਘ।
ਕੀ ਮਸਲਾ ਜੀ ਸਾਰਾ?
ਹਾਂਜੀ ਭਾਜੀ, ਹੈਪੀ ਬਰਥਡੇ ਤੇ ਗਿਆ ਇੱਥੋਂ ਸ਼ਾਮੀ, ਸਾਨੂੰ 5 ਵਜੇ ਦੱਸ ਕੇ ਗਿਆ, ਮੈਂ ਹੈਪੀ ਬਰਥਡੇ ਤੇ ਚੱਲਿਆ, ਮੇਰੇ ਯਾਰ ਦਾ ਹੈਪੀ ਬਰਥਡੇ ਆ। ਤੇ ਅਸੀਂ ਆਖਿਆ ਚੱਲ ਹੋ ਕੇ ਤੇ ਆ ਜੀ ਛੇਤੀ, ਤੇ ਮੁੜ ਕੇ ਗਿਆ ਤੇ ਮੁੜ ਕੇ ਆਇਆ ਹੀ ਨਹੀਂ ਉਸ ਦਿਨ ਤੋਂ। ਅਸੀਂ ਜਿਉਂ ਉਡੀਕਦੇ ਰਹੇ, ਜਿਉਂ ਉਡੀਕਦੇ ਰਹੇ, ਤੇ ਮੁੜ ਕੇ ਰਿਸ਼ਤੇਦਾਰਾਂ ਦੇ ਲੱਭਣ ਡਹਿ ਪਏ, ਮੁੜ ਕੇ ਗੁਰਦੁਆਰਿਆਂ 'ਚ ਲੱਭਣ ਡਹਿ ਪਏ, ਤੇ ਅਜੇ ਅੱਜ ਤੱਕ ਨਹੀਂ ਮਿਲਣੇ, ਕੋਈ ਸੁਨਾਹ ਪਤਾ ਮਿਲ ਹੀ ਨਹੀਂ ਸਕਿਆ ਸਾਨੂੰ। ਤੇ ਇਹ ਆ ਵੀ ਬਹੁਤ ਬਹੁਤ ਕਿਰਪਾ ਹੋਏਗੀ ਜੇ ਕੋਈ ਦੱਸ ਦੇ ਭੈਣ ਭਰਾ। ਤੇ ਅਸੀਂ ਤੇ ਰੋਟੀ ਵੀ ਨਹੀਂ ਖਾਧੀ ਦੋਵਾਂ ਨੇ, ਦੋਵਾਂ ਜੀਆਂ ਨੇ, ਵੀ ਇਹ ਕੀ ਬਣਿਆ ਸਾਡੇ ਨਾਲ।
ਕਿੰਨੇ ਦਿਨ ਹੋ ਗਏ ਅੱਜ?
ਹਾਂਜੀ?
ਕਿੰਨੇ ਦਿਨ ਹੋ ਗਏ?
ਅੱਜ ਹੀ 21 ਦਿਨ ਹੋ ਗਏ ਜੀ।
ਅੱਛਾ ਜੀ।
ਹਾਂਜੀ।
ਦਰਖਾਸਤ ਦਿੱਤੀ ਕੋਈ?
ਤੇ ਦਰਖਾਸਤ ਦਿੱਤੀ ਆ ਜੀ।
ਕੀ ਕਹਿੰਦੇ ਪੁਲਿਸ?
ਕਹਿੰਦੀ ਪੁਲਿਸ?
ਹੂੰ।
ਪੁਲਿਸ ਕੀ ਕਹਿੰਦੀ ਹੈ ਜੀ?
ਪੁਲਿਸ ਨੇ ਨਹੀਂ ਕੁਛ ਕਿਹਾ ਸਾਨੂੰ, ਤੇ ਫਿਰ ਆਪਾਂ ਦਰਖਾਸਤ ਦੇ ਕੇ ਤੇ ਘਰ ਨੂੰ ਆ ਗਏ ਹਾਂ।
ਕੋਈ ਬਾਅਦ ਚ ਪੁੱਛ ਕੇ ਪੁੱਛ?
ਨਾ, ਕੋਈ ਪੁੱਛ ਗਿੱਛ ਨਹੀਂ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਇਹ ਕਰਦੇ ਹਾਂ ਵੀ ਸਾਡਾ ਪੁੱਤ ਲੱਭ ਜੇ, ਵੀ ਘਰ ਨੂੰ ਆ ਜੇ, ਤੇ ਸਭ ਕੁਝ ਵਿੱਚ ਹੀ ਆ ਜਾਂਦਾ। ਵੀ ਹੋਰ ਅਸੀਂ ਤੇ ਨਾ ਕਿਸੇ ਨੂੰ ਫੜਾ ਸਕਦੇ ਹਾਂ, ਨਾ ਫੜ ਸਕਦੇ ਹਾਂ, ਤੇ ਸਾਡਾ ਕਿਸੇ ਨਾਲ ਵੈਰ ਵਿਰੋਧ ਹੈ ਹੀ ਨਹੀਂ ਵੀ ਜਾਂ ਕਿਸੇ ਨਾਲ ਵੈਰ ਵਿਰੋਧ ਹੋਵੇ, ਤੇ ਆਪਾਂ ਸਾਡਾ ਪੁੱਤ ਹੀ ਘਰ ਨੂੰ ਆ ਜੇ, ਇੰਨੀ ਬੜੀ ਫਤਿਹ ਹੈ।
ਕੋਈ ਸ਼ੱਕ ਹੈਗਾ ਤੁਹਾਨੂੰ ਕਿਸੇ ਤੇ?
ਤੇ ਨਹੀਂ ਨਹੀਂ, ਸ਼ੱਕ ਕਿਸੇ ਤੇ ਨਹੀਂ। ਸਾਡਾ ਕਿਸੇ ਨਾਲ ਲੜਾਈ ਝਗੜਾ ਸਾਰੀ ਉਮਰ 'ਚ ਹੀ ਨਹੀਂ ਹੋਇਆ, ਵੀ ਅਸੀਂ ਨਹੀਂ ਲੜਾਈ ਝਗੜੇ ਵਾਲੇ ਬੰਦੇ ਨਹੀਂ ਅਸੀਂ ਤੇ। ਤੇ ਇਹ ਆ ਵੀ ਚਲੋ ਸਾਡਾ ਪੁੱਤ ਜੇ ਬਾਹਰ ਕਿਸੇ ਨਾਲ ਗਿਆ ਵੀ ਆ, ਮੁੰਡੇ ਮੰਡੇ ਨਾਲ ਵੀ, ਤੇ ਉਹ ਘਰ ਨੂੰ ਆ ਜੇ, ਇੰਨੀ ਬੜਾ ਸ਼ੁਕਰ ਆ। ਸ਼ਾਮਾਂ ਨੂੰ।
ਤੇ ਪਤਾ ਲੱਗਾ ਕੋਈ ਸ਼ੱਕ ਹੈਗਾ ਕਿਸੇ ਤੇ?
ਨਾ ਨਾ, ਕੋਈ ਸ਼ੱਕ ਨਾ, ਇਹ ਨਾਲ ਲੜਾਈ ਝਗੜਾ ਹੈ ਨਹੀਂ ਸਾਡਾ ਹੈ।
ਕਿਸੇ ਨਾਲ ਕੋਈ ਲੜਾਈ ਝਗੜਾ? ਦੱਸ ਕੇ ਕੀ ਗਿਆ?
ਦੱਸ ਕੇ ਉਹ ਗਿਆ ਵੀ ਮੈਂ ਹੈਪੀ ਬਰਥਡੇ ਤੇ ਚੱਲਿਆ।
ਅੱਛਾ।
ਤੇ ਮੁੜ ਕੇ ਆਇਆ ਹੀ ਨਹੀਂ। ਅਸੀਂ ਇੱਕ ਦੋ ਦਿਨ ਉਡੀਕਦੇ ਰਹੇ ਹਾਂ ਵੀ ਆਉਣਾ।
ਭਾਈ ਤੁਹਾਡੇ ਨਾਲ।